ਸਾਦੀ ਜੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ। ਸਾਦੀ ਜੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਸਾਦੀ ਜੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ। ਸਾਦੀ ਜੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਸਾਦੀ ਜੀ ਰਹਿਣੀ ਨੇ, ਪੜਿਓ, ਸਾਦੀ ਜੀ ਰਹਿਣੀ ਨੇ
ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਓਹੋ
ਸਾਦੀ ਜੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਖਿੱਚ ਪਵੇ ਅਨੋਖੀ ਜੀ। ਇੰਨੀ ਖਿੱਚ ਸੀ ਉਹਨਾਂ 'ਚ, ਜਿਹੜਾ ਵੀ ਇੱਕ ਵਾਰੀ ਉਹਨਾਂ ਦੇ ਦਰਸ਼ਨ ਕਰ ਲੈਂਦਾ ਵੇਖਦਾ ਹੀ ਰਹਿ ਜਾਂਦਾ। ਐਡਾ ਤਪ, ਇੰਨਾ ਤੇਜ਼ ਨੂਰੇ ਸਾਧ ਸੰਗਤ ਜੀ ਨੂਰ ਸੀ ਚਿਹਰੇ ਦੇ ਉੱਤੇ। ਕਿਉਂ ਸੀ ਭਾਈ? ਤਪ ਕੀਤਾ, ਬੰਦਗੀ ਕੀਤੀ ਹੈ। ਆ ਬਾਬਾ ਧੰਨਾ ਸਿੰਘ ਜੀ ਬੈਠੇ ਨੇ ਮਹਾਂਪੁਰਖ, ਬਚਨ ਕਰ ਰਹੇ ਸੀ, ਦਾਸ ਸੁਣ ਰਿਹਾ ਸੀ ਬੜੇ ਪ੍ਰੇਮ ਦੇ ਨਾਲ। ਕਹਿੰਦੇ ਭੋਰੇ ਬਣਾਈ ਇਸ ਕਰਕੇ ਨੇ ਆ ਸਰੀਰ ਨੂੰ ਜੋੜਨ ਵਾਸਤੇ। ਪਹਿਲਾਂ ਤਨ ਦਾ ਟਿਕਾ ਬਣ ਜੇ, ਫੇਰ ਹੌਲੀ ਹੌਲੀ ਜਿਹੜਾ ਇਹਦੇ ਵਿੱਚ ਬੈਠਾ ਹੈ ਉਹ ਮਨ ਦਾ ਵੀ ਟਿਕਾ ਬਣ ਜਾਂਦਾ ਹੈ। ਆਖੋ ਸਤਨਾਮ ਪਹਿਲਾਂ ਤਨ ਦਾ ਟਿਕਾ ਬੜਾ ਜ਼ਰੂਰੀ ਹੈ, ਤੇ ਮਹਾਂਪੁਰਖਾਂ ਦੇ ਕੋਲ ਤਨ ਦਾ ਟਿਕਾ ਵੀ ਬੜਾ ਸੀ ਤੇ ਮਨ ਦਾ ਵੀ ਟਿਕਾ ਇੰਨਾ ਸੀ।
ਸ੍ਰੀ ਵਾਹਿਗੁਰੂ ਜੀ।
ਬੇਨਤੀਆਂ ਬਾਬਾ ਜੀ ਤੁਹਾਡੇ ਚਰਨਾਂ 'ਚ ਆ, ਸਾਡੇ ਮਨ ਨੂੰ ਵੀ ਟਿਕਾ ਦੇ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਾਡੇ ਸਾਡੇ ਤੇ ਵੀ ਕਿਰਪਾ ਕਰ ਦਿਓ। ਖਿੱਚ ਪਵੇ ਅਨੋਖੀ ਜੀ, ਲੱਗਦਾ ਸੀ ਸਭਨਾਂ ਨੂੰ ਪਿਆਰਾ। ਖਿੱਚ ਪਵੇ ਅਨੋਖੀ ਜੀ, ਲੱਗਦਾ ਸੀ ਸਭਨਾਂ ਨੂੰ ਪਿਆਰਾ।
ਖਿੱਚ ਪਵੇ ਅਨੋਖੀ ਜੀ, ਲੱਗਦਾ ਸੀ ਸਭਨਾਂ ਨੂੰ ਪਿਆਰਾ। ਖਿੱਚ ਪਵੇ ਅਨੋਖੀ ਜੀ, ਲੱਗਦਾ ਸੀ ਸਭਨਾਂ ਨੂੰ ਪਿਆਰਾ।
ਉਹ ਭਲੇ ਦਿਹਾੜੇ ਸੀ, ਉਹ ਭਲੇ ਦਿਹਾੜੇ ਸੀ, ਤੇਰੇ ਨਾਲ ਬੀਤ ਗਏ ਜਿਹੜੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਕਰੇ ਦੀਦਾਰੇ ਤੇਰੇ। ਧੰਨ ਨੈਣ ਉਹ,
ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਵਾਹ ਬਈ ਵਾਹ।
ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਦਰਦੀ ਸੀ ਦੁਖੀਆਂ ਦੇ ਸਭ ਨੂੰ ਨਾਲ ਗਲੇ ਦੇ ਲਾਉਂਦੇ। ਦਰਦੀ ਸੀ
ਸੀ ਦੁਖੀਆਂ ਦੇ ਸਭ ਨੂੰ ਨਾਲ ਗਲੇ ਦੇ ਲਾਉਂਦੇ।
ਸਭ ਨੂੰ ਨਾਲ ਗਲੇ ਦੇ ਰਹਿੰਦੇ ਸੀ ਹਰ ਵੇਲੇ ਸੰਗਤਾਂ ਕੋਲੋਂ ਨਾਮ ਜਪਾਉਂਦੇ। ਰਹਿੰਦੇ ਸੀ ਹਰ ਵੇਲੇ
ਤੇ ਸੀ ਹਰ ਵੇਲੇ ਸੰਗਤਾਂ ਕੋਲੋਂ ਨਾਮ ਜਪਾਉਂਦੇ।
ਤੱਕ ਰੂਸ ਰੱਬੀ ਨੂੰ ਦਿਲਾਂ ਵਿੱਚ ਆ ਜਾਂਦੇ ਸੀ ਖੇੜੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਕਰੇ ਦੀਦਾਰੇ ਤੇਰੇ।
ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਪੜੋ ਪੜੋ।
ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਧੰਨ ਧੰਨ ਨੇ ਨੈਣ ਉਹ, ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ।
ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਵਾਹ।
ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਰੱਬ।